ਆਪ ਤੇ ਕਾਂਗਰਸ ਦੀ ਨਹੀਂ ਬਣ ਰਹੀ ਸਹਿਮਤੀ, ਹੋ ਸਕਦਾ ਹੈ ਕਿ ਦੋਵੇਂ ਪਾਰਟੀਆਂ ਅਲੱਗ-ਅਲੱਗ ਲੜਨ ਵੀਹ ਸੌ ਚੌਵੀ ਦੀ ਇਲੈਕਸ਼ਨ। ਤਾਂ ਤੁਹਾਨੂੰ ਦੱਸ ਦਈਏ ਕਿ ਐਨਡੀਏ ਗੱਠਜੋੜ ਦੇ ਖਿਲਾਫ ਇੰਡੀਆ ਨਾਂ ਦਾ ਗੱਠਜੋੜ ਬਣਿਆ ਹੋਇਆ, ਜਿਹਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਸਮੇਤ ਅਠਾਈ ਪਾਰਟੀਆਂ ਹਿੱਸੇਦਾਰ ਨੇ। ਇਸੇ ਨੂੰ ਲੈ ਕੇ ਵੀਹ ਸੌ ਚੌਵੀ ਦੀ ਇਲੈਕਸ਼ਨ ਦਾ ਜਦੋਂ ਤੋਂ ਐਲਾਨ ਹੋਇਆ ਹੈ, ਉਸ ਵਕਤ ਤੋਂ ਹੀ ਸਿਆਸਤ ਗਰਮਾਈ ਹੋਈ ਆ। ਆਮ ਆਦਮੀ ਪਾਰਟੀ ਤੇ ਕਾਂਗਰਸ ਲਗਾਤਾਰ ਮੀਟਿੰਗਾਂ ਕਰ ਰਹੀਆਂ ਨੇ, ਸਹਿਮਤੀ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੀਟ ਸ਼ੇਅਰਿੰਗ ਨੂੰ ਲੈ ਕੇ। ਤਾਂ ਅਜਿਹੇ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਦੋਵੇਂ ਪਾਰਟੀਆਂ ਦੀ ਸਹਿਮਤੀ ਨਹੀਂ ਹੋਵੇਗੀ, ਕਿਉਂਕਿ ਪਹਿਲਾਂ ਪੰਜਾਬ ਕਾਂਗਰਸ ਲਗਾਤਾਰ ਵਿਰੋਧ ਕਰ ਰਹੀ ਆ। ਰਾਜਾ ਵੜਿੰਗ ਹੋਣ, ਪ੍ਰਤਾਪ ਸਿੰਘ ਬਾਜਵਾ ਹੋਣ, ਲਗਾਤਾਰ ਕਹਿ ਰਹੇ ਨੇ ਕਿ ਸਾਡਾ ਵੋਟ ਬੈਂਕ ਖਰਾਬ ਹੋ ਜਾਵੇਗਾ, ਅਸੀਂ ਗੱਠਜੋੜ ਦੇ ਵਿੱਚ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਬੀਤੇ ਦਿਨੀ ਪੰਜਾਬ ਦੇ ਮੌਜੂਦਾ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਹ ਬਿਆਨ ਦੇ ਦਿੱਤਾ ਗਿਆ ਸੀ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਲੈਕਸ਼ਨ ਲੜਾਂਗੇ, ਪੰਜਾਬ ਬਣੇਗਾ ਹੀਰੋ, ਅਸੀਂ ਕਰਾਂਗੇ ਤੇਰਾਂ ਜ਼ੀਰੋ। ਇਹ ਭਗਵੰਤ ਮਾਨ ਦੇ ਬੋਲ ਸੀ। ਤਾਂ ਅਜਿਹੇ ਦੇ ਵਿੱਚ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲ ਕੇ ਆ ਰਹੀ ਹੈ ਕਿ ਦੋਵੇਂ ਪਾਰਟੀਆਂ ਪੰਜਾਬ ਦੇ ਵਿੱਚ ਅਲੱਗ-ਅਲੱਗ ਇਲੈਕਸ਼ਨ ਹੈ ਜਿਹੜੀ ਉਹ ਲੜ ਸਕਦੀਆਂ ਨੇ, ਜਾਣੀ ਕਿ ਗੱਠਜੋੜ ਦੇ ਤੌਰ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਨਹੀਂ ਲੜੀ ਜਾਵੇਗੀ। ਅੱਜ ਵੀ ਇੱਕ ਗੁਪਤ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਰਾਘਵ ਚੱਢਾ ਸਮੇਤ ਦੋ ਲੀਡਰ ਹੋਰ ਸੀ ਤੇ ਇਹ ਜਿਹੜੀ ਮੀਟਿੰਗ ਹੈ, ਮੀਟਿੰਗ ਇਹ ਕਾਂਗਰਸੀ ਐਮਪੀ ਦੇ ਘਰ ਦੇ ਵਿੱਚ ਹੋਈ ਆ। ਚਰਚਾ ਕੀਤੀ ਗਈ ਆ ਪੰਜ ਸੂਬਿਆਂ ਦੀ ਸੀਟ ਸ਼ੇਅਰਿੰਗ ਨੂੰ ਲੈ ਕੇ, ਜਿਹਦੇ ਵਿੱਚ ਬਾਕੀ ਸੂਬਿਆਂ ਦੀ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਪਰ ਪੰਜਾਬ ਨੂੰ ਲੈ ਕੇ ਸਹਿਮਤੀ ਬਣਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਨਾ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਚਾਹੁੰਦੀ ਆ ਤੇ ਨਾ ਪੰਜਾਬ ਆਪ ਚਾਹੁੰਦੀ ਹੈ ਕਿ ਅਸੀਂ ਗੱਠਜੋੜ ਦੇ ਵਿੱਚ ਇਲੈਕਸ਼ਨ ਹੈ ਜਿਹੜੀ ਉਹ ਲੜੀਏ। ਦੋਵੇਂ ਪਾਰਟੀਆਂ ਅਲੱਗ-ਅਲੱਗ ਇਲੈਕਸ਼ਨ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਲੜਨਾ ਚਾਹੁੰਦੀਆਂ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੋਕ ਸਭਾ ਚੋਣਾਂ ਦੇ ਲਈ ਪੰਜ ਸੂਬਿਆਂ ਦੀ ਸੀਟ ਸ਼ੇਅਰਿੰਗ ਨੂੰ ਲੈ ਕੇ ਅੱਜ ਇੱਕ ਬੈਠਕ ਹੋਈ ਆ। ਇੱਕ ਪ੍ਰਕਾਰ ਦੀ ਬੇਨਤੀਜਾ ਬੈਠਕ ਆ ਇਸ ਨੂੰ ਦੱਸਿਆ ਜਾ ਰਿਹਾ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੀ ਖਾਸ ਕਰਕੇ ਮੇਨ ਕੇਂਦਰ ਬਣਿਆ ਹੋਇਆ ਸੀ ਪੰਜਾਬ, ਤੇ ਪੰਜਾਬ ਤੇ ਸਹਿਮਤੀ ਨਹੀਂ ਬਣੀ ਆ। ਆਮ ਆਦਮੀ ਪਾਰਟੀ ਦੇ ਵੱਲੋਂ ਰਾਘਵ ਚੱਢਾ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਨੇ। ਕਾਂਗਰਸ ਦੇ ਵੱਲੋਂ ਗੋਪਾਲ ਸਮੇਤ ਕਈ ਹੋਰ ਲੀਡਰ ਸੀ ਜਿਹੜੇ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਤਾਂ ਦਿੱਲੀ, ਪੰਜਾਬ, ਹਰਿਆਣਾ, ਗੁਜਰਾਤ ਤੇ ਗੋਆ ਦੀ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਸੀ ਇਹ ਕੀਤੀ ਗਈ ਸੀ, ਜਿਹਦੇ ਵਿੱਚ ਗੱਲ ਬਣਦੀ ਨਜ਼ਰ ਨਹੀਂ ਆਈ ਆ, ਕਿਉਂਕਿ ਦੋਵੇਂ ਪਾਰਟੀਆਂ ਚਾਹੁੰਦੀਆਂ ਨੇ ਕਿ ਸਾਡੇ ਵੱਲੋਂ ਅਲੱਗ-ਅਲੱਗ ਇਲੈਕਸ਼ਨ ਲੜੀ ਜਾਵੇ ਤੇ ਅਸੀਂ ਆਪਣਾ ਵੋਟ ਬੈਂਕ ਖਰਾਬ ਨਹੀਂ ਕਰ ਸਕਦੇ ਪੰਜਾਬ ਦੇ ਵਿੱਚ, ਖਾਸ ਕਰਕੇ ਗੱਠਜੋੜ ਕਰਨ ਦੇ ਵਿੱਚ। ਕਿਉਂਕਿ ਜੇ ਨਜ਼ਰ ਪਿਛੋਕੜ ਤੇ ਮਾਰੀ ਜਾਵੇ ਤਾਂ ਕਾਂਗਰਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਮਜ਼ਬੂਤ ਹਮੇਸ਼ਾ ਤੋਂ ਨਜ਼ਰ ਆਈ ਆ। ਆਮ ਆਦਮੀ ਪਾਰਟੀ ਦਾ ਇਸ ਵਕਤ ਕੈਡਰ ਹੈ ਜਿਹੜਾ ਉਹ ਕਾਫੀ ਸਟਰੋਂਗ ਨਜ਼ਰ ਆਉਂਦਾ। ਤਾਂ ਅਜਿਹੇ ਦੇ ਵਿੱਚ ਦੋਵੇਂ ਤਰ੍ਹਾਂ ਇਸ ਇਹ ਜ਼ਰੂਰ ਜਿਹੜੀ ਸ਼ਸ਼ੋ ਪੰਜ ਹੈ ਬਣੀ ਹੋਈ ਆ ਕਿ ਜੇ ਅਸੀਂ ਇਕੱਠੇ ਹੋ ਜਾਂਦੇ ਆ ਤਾਂ ਉਸ ਦੇ ਨਾਲ ਵੀਹ ਸੌ ਸਤਾਈ ਤੱਕ ਸਾਡਾ ਜਿਹੜਾ ਵੋਟ ਬੈਂਕ ਹੈ ਉਹ ਖਰਾਬ ਹੋ ਸਕਦਾ ਹੈ, ਸਾਡੇ ਵੋਟ ਬੈਂਕ ਨੂੰ ਠੇਸ ਹੈ ਜਿਹੜੀ ਉਹ ਲੱਗ ਸਕਦੀ ਹੈ, ਜਿਸ ਦੇ ਚੱਲਦਿਆਂ ਹੀ ਜਿਹੜਾ ਪੰਜਾਬ ਦੇ ਵਿੱਚ ਦੋਵੇਂ ਪਾਰਟੀਆਂ ਗੱਠਜੋੜ ਕਰਨਾ ਨਹੀਂ ਚਾਹੁੰਦੀ ਆ। ਬਾਕੀ ਦੋਵੇਂ ਪਾਰਟੀਆਂ ਦੀ ਹਾਈ ਕਮਾਂਡ ਕੀ ਸੋਚਦੀ ਆ, ਉਹਨਾਂ ਦਾ ਨਜ਼ਰੀਆ ਕੀ ਆ, ਉਸ ਤੇ ਨਜ਼ਰਾਂ ਜ਼ਰੂਰ ਜਿਹੜੀਆਂ ਬਣੀਆਂ ਹੋਈਆਂ ਨੇ। ਹਲੇ ਤੱਕ ਉਹਨਾਂ ਦੇ ਵੱਲੋਂ ਕੋਈ ਵੀ ਐਲਾਨ ਨਹੀਂ ਕੀਤਾ ਗਿਆ। ਪਰ ਪੰਜਾਬ ਕਾਂਗਰਸ ਦੇ ਵਿੱਚ ਆਪਸੀ ਘਰੇਲੂ ਕਲੇਸ਼ ਚੱਲ ਰਿਹਾ, ਉਸ ਦਾ ਇੱਕ ਵੱਡਾ ਕਾਰਨ ਇਹ ਗੱਠਜੋੜ ਵੀ ਹੈ, ਕਿਉਂਕਿ ਕਈ ਲੀਡਰ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਗੱਠਜੋੜ ਦੇ ਵਿੱਚ ਇਲੈਕਸ਼ਨ ਹੈ ਜਿਹੜੀ ਉਹ ਲੜੀ ਜਾਵੇ। ਜਿੱਦਾਂ ਨਵਜੋਤ ਸਿੰਘ ਸਿੱਧੂ ਨਵਜੋਤ ਸਿੰਘ ਸਿੱਧੂ ਸ਼ੁਰੂਆਤ ਤੋਂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਹਾਈ ਕਮਾਂਡ ਜਿੱਦਾਂ ਚਾਹੁੰਦੀ ਹੈ ਅਸੀਂ ਸਾਰੇ ਉਸ ਦੇ ਨਾਲ ਹੀ ਚੱਲਾਂਗੇ, ਹਾਈ ਕਮਾਂਡ ਦਾ ਫੈਸਲਾ ਹੀ ਅੰਤਮ ਫੈਸਲਾ ਹੋਵੇਗਾ। ਤੇ ਦੂਜੇ ਪਾਸੇ ਰਾਜਾ ਵੜਿੰਗ ਹੋਣ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਹੋਣ, ਚਰਨਜੀਤ ਸਿੰਘ ਚੰਨੀ ਹੋਣ, ਭਾਰਤ ਭੂਸ਼ਣ ਆਸ਼ੂ ਹੋਣ, ਇਹ ਉਹ ਲੀਡਰ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਅਸੀਂ ਗੱਠਜੋੜ ਤੋਂ ਅਲੱਗ ਇਲੈਕਸ਼ਨ ਹੈ ਜਿਹੜੀ ਉਹ ਲੜਨੀ ਆ, ਕਾਂਗਰਸ ਆਪਣੇ ਦਮ ਤੇ ਇਲੈਕਸ਼ਨ ਲੜੇ। ਇਸ ਨੂੰ ਲੈ ਕੇ ਇਹ ਜਿਹੜਾ ਵਿਵਾਦ ਸੀ ਉਹ ਸ਼ੁਰੂ ਹੋਇਆ ਸੀ। ਤੁਹਾਡੇ ਯਾਦ ਹੋਣਾ ਜਦੋਂ ਨਵਜੋਤ ਸਿੰਘ ਸਿੱਧੂ ਜੇਲ੍ਹ ਦੇ ਵਿੱਚੋਂ ਬਾਹਰ ਆਏ ਸੀ ਤਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਕਾਂਗਰਸ ਦੀਆਂ ਮੀਟਿੰਗਾਂ ਚੱਲੀਆਂ ਸੀ। ਤਾਂ ਜਦੋਂ ਇਹ ਚਰਚਾ ਚੱਲੀ ਸੀ ਗੱਠਜੋੜ ਦੀ ਕਿ ਇੰਡੀਆ ਨਾਂ ਦਾ ਗੱਠਜੋੜ ਬਣਨ ਜਾ ਰਿਹਾ, ਤਾਂ ਉਸ ਵਕਤ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਪੰਜਾਬ ਕਾਂਗਰਸ ਦੇ ਤਮਾਮ ਲੀਡਰ ਮੌਜੂਦ ਸੀ, ਜਿਨ੍ਹਾਂ ਨੇ ਹਾਈ ਕਮਾਂਡ ਦੇ ਅੱਗੇ ਆਪਣੀ ਗੱਲ ਰੱਖੀ ਸੀ ਕਿ ਅਸੀਂ ਗੱਠਜੋੜ ਦੇ ਵਿੱਚ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ, ਅਸੀਂ ਪੰਜਾਬ ਦੇ ਵਿੱਚ ਇਕੱਲੇ ਤੌਰ ਤੇ ਇਲੈਕਸ਼ਨ ਹੈ ਜਿਹੜੀ ਉਹ ਲੜਨਾ ਚਾਹੁੰਦੇ ਹਾਂ। ਉਸ ਮੀਟਿੰਗ ਤੋਂ ਬਾਅਦ ਬੈਕ ਟੂ ਬੈਕ ਤਿੰਨ ਮੀਟਿੰਗਾਂ ਹੁੰਦੀਆਂ ਨੇ, ਕੋਈ ਸਹਿਮਤੀ ਨਹੀਂ ਬਣਦੀ। ਉਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਲੀਡਰ ਖੁੱਲ੍ਹ ਕੇ ਮੀਡੀਆ ਸਾਹਮਣੇ ਆਉਂਦੇ ਨੇ ਤੇ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੰਦੇ ਨੇ ਕਿ ਅਸੀਂ ਇਕੱਲੇ ਤੌਰ ਤੇ ਹੀ ਇਲੈਕਸ਼ਨ ਲੜਾਂਗੇ, ਅਸੀਂ ਗੱਠਜੋੜ ਦੇ ਵਿੱਚ ਇਲੈਕਸ਼ਨ ਨਹੀਂ ਲੜਾਂਗੇ। ਇੱਕ ਵੱਡਾ ਕਾਰਨ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਰਾਜਾ ਵੜਿੰਗ partapsinghbajwa, ਇਹਨਾਂ ਦੇ ਵਿਚਕਾਰ ਤਲਖੀ ਜਿਹੜੀ ਬਣੀ ਆ। ਨਵਜੋਤ ਸਿੰਘ ਸਿੱਧੂ ਅਲੱਗ ਤੋਂ ਆਪਣੀਆਂ ਮੀਟਿੰਗਾਂ ਸ਼ੁਰੂ ਕਰ ਦਿੰਦੇ ਨੇ, ਅਲੱਗ ਤੋਂ ਆਪਣੀਆਂ ਰੈਲੀਆਂ ਨੇ ਜਿਹੜੀਆਂ ਉਹ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਤੇ ਉਹ ਵਖੇੜਾ ਜਿਹੜਾ ਉਹ ਇੱਕ ਵੱਡੇ ਕਲੇਸ਼ ਦਾ ਰੂਪ ਲੈ ਲੈਂਦਾ। ਤਾਂ ਮੇਰੇ ਨਾਲ ਸਾਡੇ ਬਿਊਰੋ ਚੀਫ ਬਲਜੀਤ ਮਰਵਾਹਾ ਜੀ ਹੋਰੀ ਜੁੜ ਚੁੱਕੇ ਨੇ। ਤਾਂ ਮਰਵਾਹਾ ਜੀ, ਦੇਖਿਆ ਜਾਵੇ ਇਸ ਵਕਤ ਇੱਕ ਵੱਡਾ ਸ਼ਸ਼ੋ ਪੰਚ ਬਣਿਆ ਹੋਇਆ ਕਿ ਕੀ ਇੰਡੀਆ ਨਾਂ ਦਾ ਗੱਠਜੋੜ ਹੈ ਜਿਹੜਾ, ਜਿਹਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਸਮੇਤ ਅਠਾਈ ਪਾਰਟੀਆਂ ਹਿੱਸੇਦਾਰ ਨੇ, ਕੀ ਪੰਜਾਬ ਦੇ ਵਿੱਚ ਵੀ ਵੀਹ ਸੌ ਚੌਵੀ ਇਲੈਕਸ਼ਨ ਮਿਲ ਕੇ ਲੜਨਗੇ ਜਾਂ ਅਲੱਗ-ਅਲੱਗ ਦੋਵੇਂ ਪਾਰਟੀਆਂ ਨੇ ਜਿਹੜੀਆਂ ਉਹ ਇਲੈਕਸ਼ਨ ਲੜਨਗੀਆਂ?
ਬਿਲਕੁਲ, ਕਿਤੇ ਨਾ ਕਿਤੇ ਦੋਨਾਂ ਪਾਰਟੀਆਂ ਦੀ ਆਪਾਂ ਜੇ ਸਥਿਤੀ ਦੇਖੀਏ ਨਾ ਅਜੋਕੇ ਸਮੇਂ ਦੇਸ਼ ਦੇ ਵਿੱਚ ਹੀ, ਇਕੱਲੇ ਪੰਜਾਬ ਦੀ ਗੱਲ ਨਾ ਕਰੋ ਜਾਂ ਯੂਪੀ ਦੀ ਗੱਲ ਨਾ ਕਰੋ, ਦਿੱਲੀ ਦੀ ਗੱਲ ਨਾ ਕਰੋ, ਦੇਸ਼ ਦੇ ਵਿੱਚ ਹੀ ਬਹੁਤ ਹੀ ਡਾਵਾਂਡੋਲ ਸਥਿਤੀ ਦੇ ਵਿੱਚ ਨੇ, ਬੜੀ ਚੈਲੰਜਿੰਗ ਇਹਨਾਂ ਦੀ ਮੌਜੂਦਾ ਜਿਹੜੀ ਹੈ ਦਸ਼ਾ ਤੇ ਦਿਸ਼ਾ ਬਣੀ ਹੋਈ ਹੈ, ਹਾਸ਼ੀਏ ਤੇ ਬੈਠੀ ਹੈ ਤੇ ਦੋਨਾਂ ਨੂੰ ਲੱਗਦਾ ਕਿ ਸਾਡੀ ਹਲੇ ਇਕੱਲਿਆਂ ਦੀ ਇੰਨਿਆਂ ਦੀ ਆਪਾਂ ਜੇ ਕਹੀਏ ਹੈਸੀਅਤ ਨਹੀਂ ਹੈਗੀ, ਔਕਾਤ ਨਹੀਂ ਹੈਗੀ ਕਿ ਇਕੱਲੇ ਪਬਲਿਕ 'ਚ ਜਾ ਕੇ ਵੋਟਾਂ ਮੰਗ ਸਕਣ, ਪਬਲਿਕ ਇਹਨਾਂ ਨੂੰ ਪਸੰਦ ਕਰੇ, ਉਹ ਮੈਂਡੇਟ ਦੇਵੇ। ਸੋ ਇਹੀ ਹੈ ਕਿ ਹਰ ਕੋਈ ਆਪਣਾ ਅਜਿਹਾ ਰਸਤਾ ਲੱਭ ਰਹੇ ਨੇ ਕਿ ਸਾਨੂੰ ਕਿਸੇ ਨਾਲ ਸਾਡੀ ਸਾਂਝ ਪਵੇ ਤੇ ਅਸੀਂ ਜਿੱਤ ਕੇ ਭਾਵੇਂ ਕੋਸ਼ਿਸ਼ ਤਾਂ ਇਹ ਪਾਵਰ ਚ ਆਉਣ ਦੀ ਕਰ ਰਹੇ ਨੇ, ਘੱਟੋ ਘੱਟ ਵਿਰੋਧੀ ਦਲ ਤਾਂ ਬਣ ਹੀ ਜਾਈਏ, ਸਮਝੌਤੇ ਨਾਲ ਭਾਵੇਂ ਬਣੀਏ।
ਜੀ। ਹੂੰ
ਸੋ ਅਜਿਹੀ ਮਤਲਬ ਆਪਾਂ ਕਹੀਏ ਸੰਕਟਕਾਲੀਨ ਸਥਿਤੀ ਦੇ ਵਿੱਚ ਇਸ ਟਾਈਮ ਦੋਨੋਂ ਜਿਹੜਾ ਹੈਗੇ ਨੇ ਲੰਘ ਰਹੇ ਨੇ।
ਹੂੰ ਜੀ। ਤਾਂ ਮਰਵਾਹਾ ਜੀ, ਅੱਜ ਇੱਕ ਗੁਪਤ ਮੀਟਿੰਗ ਹੋਈ ਹੈ ਕਾਂਗਰਸੀ ਐਮਪੀ ਦੇ ਘਰ, ਦੱਸਿਆ ਜਾ ਰਿਹਾ ਕਿ ਮੀਟਿੰਗ ਕੀਤੀ ਗਈ ਹੈ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਗੋਪਾਲ ਰਾਏ ਤੇ ਰਾਘਵ ਚੱਢਾ ਮੌਜੂਦ ਸੀ, ਕਾਂਗਰਸ ਦੇ ਕਈ ਲੀਡਰ ਸੀ ਜਿਹੜੇ ਮੌਜੂਦ ਸੀ। ਪੰਜ ਸੂਬਿਆਂ ਦੀ ਟਿਕਟ ਸ਼ੇਅਰਿੰਗ ਨੂੰ ਲੈ ਕੇ ਮੀਟਿੰਗ ਕੀਤੀ ਗਈ ਸੀ। ਕਿਹਾ ਜਾ ਰਿਹਾ ਕਿ ਬਾਕੀ ਸੂਬਿਆਂ ਦੇ ਵਿੱਚ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਪਰ ਪੰਜਾਬ ਦੇ ਵਿੱਚ ਸਹਿਮਤੀ ਬਣਦੀ ਨਜ਼ਰ ਨਹੀਂ ਆ ਰਹੀ। ਨਾ ਪੰਜਾਬ ਕਾਂਗਰਸ ਚਾਹੁੰਦੀ ਹੈ ਕਿ ਅਸੀਂ ਗੱਠਜੋੜ ਦੇ ਵਿੱਚ ਇਲੈਕਸ਼ਨ ਲੜੀਏ ਤੇ ਨਾ ਪੰਜਾਬ ਆਪ ਦੀ ਲੀਡਰਸ਼ਿਪ ਚਾਹੁੰਦੀ ਹੈ ਕਿ ਅਸੀਂ ਗੱਠਜੋੜ ਦੇ ਵਿੱਚ ਇਲੈਕਸ਼ਨ ਲੜੀਏ।
ਬਿਲਕੁਲ, ਕਿਉਂਕਿ ਆ ਕਾਂਗਰਸ ਵਾਲੇ ਤਾਂ ਇਸ ਚੀਜ਼ ਨੂੰ ਹਲੇ ਖਾਸ ਕਰ ਵੜਿੰਗ ਹੁਣੀ ਬੜੇ ਜ਼ੋਰ ਸ਼ੋਰ ਨਾਲ ਚੱਲ ਰਹੇ ਨੇ ਕਿ ਅਸੀਂ ਸਮਝੌਤਾ ਨਹੀਂ ਕਰਨਾ, ਤੇ ਉਹਨਾਂ ਕੋਲ ਇਹੀ ਬੜੀ ਵੱਡੀ ਦਲੀਲ ਹੈ। ਦੇਖੋ ਜੀ, ਚੀਫ ਮਿਨਿਸਟਰ ਆਪਣੀ ਸੀਟ ਤਾਂ ਕੱਢ ਨਹੀਂ ਪਾਇਆ ਐਮਪੀ ਦੀ, ਜਿੱਥੇ ਦਸ ਸਾਲ ਤੋਂ ਬੈਠਾ ਹੋਇਆ ਸੀ, ਤੇ ਹੁਣ ਉਹ ਕਿੱਦਾਂ ਆਪਾਂ ਉਸ ਤੇ ਭਰੋਸਾ ਕਰ ਸਕਦੇ ਹਾਂ?
ਜੀ।
ਤੇ ਉਹ ਵੀ ਦੱਸ ਰਿਹਾ ਵੀ ਲੋਕ ਸਭਾ ਜੇ ਸੁਸ਼ੀਲ ਕੁਮਾਰ ਹੁਣੀ ਜਿੱਤੇ ਨੇ ਤਾਂ ਕਿੱਦਾਂ ਜਿੱਤੇ ਨੇ। ਸੋ ਇਸ ਕਰਕੇ ਉਹਨਾਂ ਨੂੰ ਲੱਗ ਰਿਹਾ ਕਿ ਇਹਦੇ ਨਾਲ ਤਾਂ ਅਸੀਂ ਇਕੱਲੇ ਚੰਗੇ ਹੋਵਾਂਗੇ, ਸਾਡੀ ਮਾੜੀ ਮੋਟੀ ਇੱਜ਼ਤ ਰਹੇਗੀ। ਬਾਈ ਇਲੈਕਸ਼ਨ 'ਚ ਜੋ ਆਪ ਦਾ ਹਾਲ ਹੋਇਆ, ਨੋਟਾਂ ਨਾਲ ਜ਼ਿਆਦਾ ਸਿਕਿਉਰ ਹੋ ਕੇ ਗਿਆ।
ਹੂੰ
ਸੋ ਇਸ ਕਰਕੇ ਉਹ ਮਤਲਬ ਸੱਪ ਦੇ ਮੂੰਹ 'ਚ ਕੋੜ ਕਿਰਲੀ ਕਹਿ ਦਈਏ ਆਪਾਂ, ਇੱਧਰ ਖੂਹ ਇੱਧਰ ਖਾਈ ਵਾਲੀ ਗੱਲ ਹੋਈ ਪਈ ਹੈ ਵੀ ਕਿੱਧਰ ਜਾਈਏ ਆਪਾਂ। ਜੇ ਇਕੱਲੇ ਲੜਦੇ ਆ ਤਾਂ ਸ਼ਾਇਦ ਪਬਲਿਕ ਸਾਨੂੰ ਨਾ ਪਸੰਦ ਕਰੇ, ਤੇ ਕਿਸੇ ਇਹਨਾਂ ਨਾਲ ਆ ਗਏ ਤੇ ਜਿਹੜੇ ਇਹਨਾਂ ਦੇ ਵਿਰੋਧੀ ਨੇ ਉਹ ਸਾਡੇ ਵੀ ਵਿਰੋਧੀ ਹੋ ਜਾਣਗੇ।
ਜੀ।
ਸੋ ਬੜੇ ਉਲਝਣ ਦੀ ਸਥਿਤੀ ਦੇ ਵਿੱਚ ਆਪਾਂ ਕਹੀਏ ਇਸ ਟਾਈਮ ਕਾਂਗਰਸ ਦੇ ਆਪ ਹੈਗੇ ਨੇ।
ਪਰ ਦੂਜੇ ਪਾਸੇ ਜਿੱਥੇ ਇੱਕ ਇੰਡੀਆ ਨਾਂ ਦਾ ਗੱਠਜੋੜ ਬਣਨ ਜਾ ਰਿਹਾ, ਇੱਕ ਪੁਰਾਣਾ ਗੱਠਜੋੜ ਚੱਲਿਆ ਆ ਰਿਹਾ ਐਨਡੀਏ ਨਾਂ ਦਾ, ਜਿਹਦੇ ਵਿੱਚ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੀ ਹਿੱਸੇਦਾਰ ਰਹੀ ਆ ਤੇ ਹੁਣ ਫੇਰ ਚਰਚਾ ਚੱਲ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਜਿਹੜੀਆਂ ਉਹ ਮੁੜ ਇਕੱਠੇ ਹੋ ਸਕਦੇ ਨੇ ਵੀਹ ਸੌ ਚੌਵੀ ਇਲੈਕਸ਼ਨ ਲਈ।
ਹਾਂ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਦੀ ਕਹੀਏ ਬਸਪਾ, ਹੁਣ ਜਸਬੀਰ ਸਿੰਘ ਗੜੀ ਥੋੜੇ ਜਿਹੇ ਸੁਰ ਆਪਾਂ ਕਹੀਏ ਚੱਕਣ ਲੱਗ ਗਏ ਨੇ, ਕਹਿ ਰਹੇ ਨੇ ਸਾਡੀ ਕਦਰ ਨਹੀਂ ਹੈਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਭਾਜਪਾ ਨਾਲ ਹੁਣ ਸੰਧੀ ਦੀ ਗੱਲਾਂ ਤੁਰ ਵੀ ਰਹੀਆਂ ਨੇ ਭਾਵੇਂ।
ਜੀ ਜੀ ਮਰਵਾਹਾ ਜੀ, ਤੁਹਾਡੀ ਤੁਹਾਡੀ ਗੱਲ ਵਿਚਕਾਰ ਆ, ਮਾਫ ਕਰਨਾ ਤੁਹਾਨੂੰ ਟੋਕ ਰਹੇ ਆ। ਅੱਜ ਵੀ ਜਸਵੀਰ ਗੜੀ ਦਾ ਇਹ ਬਿਆਨ ਸਾਹਮਣੇ ਆਇਆ ਕਿ ਕਈ ਘਰਾਂ ਦਾ ਪ੍ਰਾਹੁਣਾ ਜਿਹੜਾ ਉਹ ਭੁੱਖਾ ਮਰ ਜਾਂਦਾਗਾ।
ਹਾਂ ਬਿਲਕੁਲ ਠੀਕ ਹੈ, ਸੁਖਦੇਵ ਸਿੰਘ ਢੀਂਡਸਾ ਨੇ ਜਦੋਂ ਦੀ ਵਾਪਸੀ ਦੀ ਗੱਲ ਚੱਲ ਰਹੀ ਹੈ ਪੁਰਾਣੇ ਅਕਾਲੀ ਦਲ ਦੇ ਲੀਡਰਾਂ ਦੀ, ਉਹਨਾਂ ਨੂੰ ਨਰਮ ਹੋ ਜਾਣਾ, ਭਾਜਪਾ ਨਾਲ ਸੰਧੀ ਕਰ ਲਓ, ਏਦਾਂ ਦੇ ਇਸ਼ਾਰੇ ਆਣੇ ਜਾਂ ਭਾਜਪਾ ਪ੍ਰਤੀ ਨਰਮ ਪੈ ਜਾਣਾ, ਇਹ ਕਿਤੇ ਨਾ ਕਿਤੇ ਇਹ ਚੀਜ਼ ਕਰ ਰਿਹਾ। ਔਰ ਦੋਨਾਂ ਦੀ ਆਪਾਂ ਕਹੀਏ ਨਾ ਕਦਰ, ਪਤੀ ਪਤਨੀ ਵਾਲਾ ਰਿਸ਼ਤਾ ਕਿ ਪਤੀ ਬਿਨਾਂ ਪਤਨੀ ਦਾ ਕੁਝ ਨਹੀਂ, ਪਤਨੀ ਬਿਨਾਂ ਪਤੀ ਦਾ ਕੁਝ ਨਹੀਂ ਹੈਗਾ, ਤੇ ਉਹ ਇਹ ਉਹਨਾਂ ਦੀ ਹਾਲਤ ਹੋਈ ਵੀ ਵੀ ਇੱਕ ਦੂਜੇ ਨੂੰ ਜੇ ਆਪਾਂ ਮਿਲ ਲਾਂਗੇ, ਸਮਝੌਤਾ ਕਰ ਲਾਂਗੇ, ਸੰਧੀ ਕਰ ਲਾਂਗੇ, ਤਾਂ ਸ਼ਾਇਦ ਮਾੜਾ ਮੋਟਾ ਅਸੀਂ ਸਰਵਾਈਵ ਕਰ ਸਕਦੇ ਹਾਂ, ਅਦਰਵਾਈਜ਼ ਤਾਂ ਜੋ ਹਾਲ ਹੈਗਾ ਉਹ ਸਭ ਦੇ ਸਾਹਮਣੇ ਹੀ ਹੈ।
ਹੂੰ ਜੀ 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 ਤਾਂ ਮਰਵਾਹਾ ਜੀ, ਜਾਂਦੇ ਜਾਂਦੇ ਲਾਸਟ ਸਵਾਲ ਆ, ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਦਾ ਬੀਤੇ ਦਿਨੀ ਇਹ ਬਿਆਨ ਸਾਹਮਣੇ ਆਉਂਦਾ ਹੈ ਇਹ ਕਿ ਪੰਜਾਬ ਬਣੇਗਾ ਹੀਰੋ, ਆਮ ਆਦਮੀ ਪਾਰਟੀ ਕਰੇਗੀ ਤੇਰਾਂ ਜ਼ੀਰੋ।
ਹਾਂ ਬਿਲਕੁਲ, ਦੇਖੋ ਆਪਣਾ ਨਾਰਾ ਦਿੱਤਾ ਜਾ ਰਿਹਾ, ਪਹਿਲਾਂ ਵੀ ਬੜਾ ਸਟਰੋਂਗ ਨਾਰੇ ਭਗਵੰਤ ਮਾਨ ਨੇ ਜਿਹੜੇ ਇਲੈਕਸ਼ਨ ਹੋਏ ਨੇ ਬਾਈ ਉਹਨਾਂ 'ਚ ਦਿੱਤੇ ਸੀਗੇ ਬਾਈ ਇਲੈਕਸ਼ਨਾਂ ਉਪ ਚੋਣਾਂ ਦੇ ਵਿੱਚ, ਤੇ ਹਾਲਾਤ ਜਿਹੜੇ ਹੋਏ ਨੇ ਉਹ ਵੀ ਤੋਂ ਲੁਕੇ ਛਿਪੇ ਨਹੀਂ ਹੈਗੇ, ਸਭ ਦੇ ਸਾਹਮਣੇ ਹੈਗੇ ਨੇ।
ਜੀ
ਸੋ ਕਿਤੇ ਨਾ ਕਿਤੇ ਇਹ ਪਬਲਿਕ ਦਾ ਆਧਾਰ ਦਿਖਾਉਣ ਦੀ ਕੋਸ਼ਿਸ਼ ਆ, ਅਸੀਂ ਬੜੇ ਸੋਲਿਡ ਹੈਗੇ ਆ, ਪਰ ਕਿਤੇ ਨਾ ਕਿਤੇ ਜੋ ਖਬਰਾਂ ਲੱਗਦੀਆਂ ਨੇ, ਸੋਸ਼ਲ ਮੀਡੀਆ ਵੀਡੀਓ ਵਾਇਰਲ ਹੁੰਦੇ ਨੇ, ਉਹਦੇ 'ਚ ਵੀ ਸਥਿਤੀ ਸਾਫ਼ ਹੋ ਜਾਂਦੀ ਹੈ ਕਿ ਕਿੰਨਾ ਕੁ ਇਹ ਆਪਣਾ ਪੱਕੇ ਪੈਰੀ ਹੈਗੇ ਨੇ, ਕਿੰਨੇ ਸਿਕਿਉਰ ਹੈਗੇ ਨੇ। ਸੋ ਆਪਣੇ ਆਪ ਨੂੰ ਚੰਗਾ ਦਿਖਾਉਣ ਲਈ, ਬੁਲੰਦ ਕਰਨ ਲਈ ਹੋਰ ਕੋਈ ਏਦਾਂ ਦੇ ਆਪਾਂ ਕਹੀਏ ਪ੍ਰਦਰਸ਼ਨ ਜਾਂ ਏਦਾਂ ਦੇ ਸਲੋਗਨ ਨਾਰੇ ਰੇਜ਼ ਕਰਦਾ ਰਹਿੰਦਾ। ਇੱਕ ਉਹਨਾਂ ਦਾ ਕਹਿ ਲਓ ਵੀ ਆਪਣਾ ਇੱਕ ਢੰਗ ਹੈਗਾ ਆਪਣੇ ਪ੍ਰਚਾਰ ਪ੍ਰਸਾਰ ਦਾ, ਲੋਕਾਂ ਨੂੰ ਆਪਣੇ ਵੱਲ ਕਰਨ ਦਾ।
ਹੂੰ
ਸਫਲਤਾ ਮਿਲਦੀ ਨਹੀਂ ਮਿਲਦੀ, ਮੈਂਡੇਟ ਤਾਂ ਆਖਿਰ ਤੇ ਦੇਣਾ ਤਾਂ ਲੋਕਾਂ ਨੇ ਹੀ ਦੇਣਾ।
ਬਿਲਕੁਲ ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਮਰਵਾਹਾ ਜੀ ਪੂਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਗੱਠ ਜੋੜ ਦੀ ਚਰਚਾ ਹੈ ਜਿਹੜੀ ਉਹ ਬੜੀ ਤੇਜ਼ੀ ਦੇ ਨਾਲ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਆ, ਪਰ ਦੂਜੇ ਪਾਸੇ ਇਹ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਗੱਠਜੋੜ ਹੈ ਜਿਹੜਾ ਉਹ ਦੋਵੇਂ ਪਾਰਟੀਆਂ ਦਾ ਨਹੀਂ ਹੋਵੇਗਾ। ਪੰਜਾਬ ਦੇ ਵਿੱਚ ਦੋਵੇਂ ਪਾਰਟੀਆਂ ਅਲੱਗ-ਅਲੱਗ ਇਲੈਕਸ਼ਨ ਲੜਨਾ ਚਾਹੁੰਦੀਆਂ ਨੇ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਛੇ ਪੰਜ ਹੈ ਜੋ ਚੱਲ ਰਹੀ ਹੈ ਇਹ ਖਤਮ ਹੋ ਜਾਵੇ, ਕਿਸੇ ਪ੍ਰਕਾਰ ਦੀ ਸਹਿਮਤੀ ਹੈ ਜਿਹੜੀ ਉਹ ਦੋਵੇਂ ਪਾਰਟੀਆਂ ਦੇ ਵੱਲੋਂ ਬਿਠਾਈ ਲਈ ਜਾਵੇ। ਤਾਂ ਇਸ ਪੂਰੇ ਮੁੱਦੇ ਤੇ ਸਾਡੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਜਿਵੇਂ ਹੀ ਇਸ ਨੂੰ ਲੈ ਕੇ ਕੋਈ ਵੀ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਰੂਬਰੂ ਜ਼ਰੂਰ ਹੋਵਾਂਗੇ।